ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕਰਾਂਗੇ ਭਗਵੰਤ ਮਾਨ ਜੀ ਨੇ ਜਿਹੜੀ ਸਟੋਰੀ ਸੁਣਾਈ ਹੈ, ਜਿਹਦੇ 'ਚ ਬਿੱਲੀ ਨੂੰ ਜਿਹੜੀ ਆਪਣੇ ਪੰਜਾਬ ਦੇ ਮੁੱਦਿਆਂ ਨਾਲ ਤੁਲਨਾ ਕਰਕੇ ਇੱਕ ਬਜ਼ੁਰਗ ਛੱਡਣ ਜਾਂਦਾ ਹੈ, ਪਹਿਲਾਂ ਨੇੜੇ, ਫਿਰ ਹੋਰ ਦੂਰ, ਫਿਰ ਹੋਰ ਦੂਰ, ਅਖੀਰ ਦੇ ਵਿੱਚ ਫੇਰ ਵਾਪਸ ਆਈ ਜਾਂਦੀ ਹੈ ਤੇ ਘਰੇ ਮੁੰਡੇ ਨੂੰ ਫੋਨ ਕਰਕੇ ਪੁੱਛਦਾ ਵੀ ਬਿੱਲੀ ਆ ਗਈ? ਉਹ ਕਹਿੰਦਾ, ਹਾਂ ਆ ਗਈ ਬਾਪੂ, ਉਹ ਤਾਂ ਕਦ ਦੀ ਆ ਗਈ। ਉਹ ਕਹਿੰਦਾ, ਮੈਂ ਰਾਹ ਭੁੱਲ ਗਿਆ। ਇਹੀ ਗੱਲ ਉਹਨਾਂ ਨੇ ਅਕਾਲੀ ਦਲ ਤੇ ਲਾ ਕੇ ਸੁਣਾਈ। ਬਜ਼ੁਰਗ ਨੂੰ ਤਾਂ ਉਹਨਾਂ ਨੇ ਅਕਾਲੀ ਦਲ ਨਾਲ ਕੰਪੇਅਰ ਕਰਤਾ, ਪਰ ਜਿਹੜਾ ਬੈਠਾ ਮੁੰਡਾ ਅੰਦਰ ਫੋਨ ਸੁਣਦਾ ਸੀ, ਉਹ ਮੁੰਡਾ ਕਰੈਕਟਰ ਦੱਸਣਾ ਭੁੱਲ ਗਏ। ਉਹ ਕਰੈਕਟਰ ਭਗਵੰਤ ਮਾਨ ਜੀ ਤੁਸੀਂ ਹੋ। ਤੇ ਹੁਣ ਪੰਜਾਬ 'ਚ ਬਿੱਲੀ ਨਹੀਂ, ਬਾਗੜ ਬਿੱਲੇ ਫਿਰ ਰਹੇ ਨੇ। ਇੰਨੇ ਜ਼ਿਆਦਾ ਮੁੱਦੇ ਨੇ, ਜਿਨ੍ਹਾਂ 'ਚੋਂ ਸਭ ਤੋਂ ਵੱਡਾ NOC ਦਾ, ਜਿਹੜਾ ਜ਼ਮੀਨਾਂ ਦੀ NOC ਨਹੀਂ ਮਿਲਦੀ, ਜਿਹਦੇ ਕਰਕੇ ਕੋਈ ਆਪਣਾ ਪਲਾਟ ਨਹੀਂ ਵੇਚ ਸਕ ਰਿਹਾ, ਤੇ ਨਸ਼ਿਆਂ ਦਾ, ਪੁਲਿਸ ਦੀ ਹੁੰਦੀ ਤਸ਼ੱਦਦ ਦਾ, ਜਿਹੜਾ ਪੰਜਾਬ ਦਾ ਜਿਹੜਾ ਆਮ ਵਰਕਰ ਹੈ, ਆਮ ਜਿਹੜਾ ਆਦਮੀ ਹੈ, ਉਹ ਇਸ ਵੇਲੇ ਬਹੁਤ ਡਰਿਆ ਤੇ ਸਹਿਮਿਆ ਫਿਰ ਰਿਹਾ, ਕਿਉਂਕਿ ਨਾ ਤਾਂ ਕਾਨੂੰਨ ਹੈ ਕੋਈ, ਨਾ ਜੇ ਕੋਈ ਮਾੜਾ ਮੋਟਾ ਕੋਈ ਤਰੱਕੀ ਕਰ ਲੈਂਦਾ, ਉਹਦੇ ਸਿਰ ਤੇ ਗੈਂਗਸਟਰ ਬੈਠੇ ਨੇ। ਇੰਨੇ ਮੁੱਦਿਆਂ ਦੇ ਵਿੱਚ ਜਿਹੜਾ ਜਵਾਨ ਮੁੰਡਾ ਬਾਪ ਨੂੰ ਫੋਨ ਕਰਕੇ ਕਹਿੰਦਾ ਵੀ ਬਿੱਲੀ ਤੇਰੇ ਤੋਂ ਭਜਾਈ ਨਹੀਂ ਗਈ, ਉਹ ਤੁਸੀਂ ਹੋ ਜਿਹੜੇ ਪਿਛਲੇ ਦੀ ਗਲਤੀਆਂ ਗਿਣਾਈ ਜਾਂਦੇ ਹੋ ਵੀ ਤੁਹਾਡੇ ਤੋਂ ਬਿੱਲੀ ਭਜਾਈ ਨਹੀਂ ਗਈ। ਹੁਣ ਤੁਸੀਂ ਵੀ ਜਿਹੜੇ ਬਾਗੜ ਬਿੱਲੇ ਨੇ, ਇਹਨਾਂ ਨੂੰ ਭਜਾ ਕੇ ਦਿਖਾ ਦਿਓ, ਤਾਂ ਕਿ ਪੰਜਾਬ ਵਾਸੀਆਂ ਨੂੰ ਇਹ ਸੈਟਿਸਫੈਕਸ਼ਨ ਹੋਵੇ ਵੀ ਜਿਹੜੀ ਅਸੀਂ ਸਰਕਾਰ ਚੁਣੀ ਸੀ, ਉਹ ਕੁਛ ਸਾਨੂੰ ਦੇ ਰਹੀ ਹੈ, ਨਾ ਕਿ ਇਹੋ ਜਿਹੀਆਂ ਕਹਾਣੀਆਂ ਸੁਣਾ ਕੇ ਗੁੰਮਰਾਹ ਕਰਨ ਦੀ ਸਾਨੂੰ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।